ਆਪਣੀ ਕੀਤੀ ਕਰੀ ਏ ਖੁਦ ਹੀ ਢੋਈ, ਦੁਨੀਆ ਜਿੱਤ ਹਾਰੀ ਸਾਨੀ ਨਾ ਕੋਈ। ਜੱਗ ਇੰਜ ਕੁਝ ਬਣਿਆ, ਬਣਿਆ ਸਭ ਉਸ ਖਾਸ ਦਾ। ਰੱਬ ਦਾ ਹੈ ਨਹੀਂ ਕੋਈ, ਬਸ ਹੈ ਰੱਬ ਆਪਣੇ ਆਪ ਦਾ। ਰੱਬ ਦਾ ਹੈ ਨਹੀਂ ਕੋਈ, ਬਸ ਹੈ ਰੱਬ ਆਪਣੇ ਆਪ ਦਾ। ਬੈਠੀ ਸਰ੍ਹਾਣੇ ਜੋ ਦੁਨੀਆ ਰੋਵੇ, ਨਾ ਜਿਉਂਦੇ ਛੱਡਦੀ ਮੋਏ ਕੀ ਹੋਏ। ਬੱਦਲ ਅੰਬਰੀਂ ਛਾਉਂਦੇ, ਛਾਉਂਦੇ ਹੋਏ ਲਈ ਭਾਫ ਦਾ। ਰੱਬ ਦਾ ਹੈ ਨਹੀਂ ਕੋਈ, ਬਸ ਹੈ ਰੱਬ ਆਪਣੇ ਆਪ ਦਾ। ਰੱਬ ਦਾ ਹੈ ਨਹੀਂ ਕੋਈ, ਰੱਬ ਹੈ ਬਸ ਆਪਣੇ ਆਪ ਦਾ। ਕੋਈ ਦੱਸ ਕੀ ਜਾਣੇ ਕੀ ਰਜ਼ਾ ਏ ਉਸ ਦੀ, ਪਤਾ ਇਉਂ ਲੱਗਦਾ ਜਦ ਜਿੰਦ ਏ ਰੁੱਠਦੀ। ਕਹਿੰਦੇ ਜੁੱਗ ਇਹ ਸਾਇੰਸ ਹੈ, ਪਾਣੀ ਪੀਤਾ ਕੀ ਤੁਸ ਘਾਟ ਦਾ। ਰੱਬ ਦਾ ਹੈ ਨਹੀਂ ਕੋਈ, ਰੱਬ ਹੈ ਬਸ ਆਪਣੇ ਆਪ ਦਾ। ਰੱਬ ਦਾ ਹੈ ਨਹੀਂ ਕੋਈ, ਰੱਬ ਹੈ ਬਸ ਆਪਣੇ ਆਪ ਦਾ। ਕਿਵੇਂ ਮੁੱਕ ਜਾਊ ਦੱਸ ਦੋ, ਜੋ ਸਮਝਣ ਹੱਥ ਹੈ। ਪਿਆ ਮਤਾ ਜੋੜਿਆ ਖੇੜੇ ਪੱਠ ਭਖ ਲੈ, ਰਹਿੰਦੀ ਕੀ ਕਸਰਾਂ, ਸੁਣਿਆ ਨੌ ਮਾਨਾ ਠਾਠ ਦਾ। ਰੱਬ ਦਾ ਹੈ ਨਹੀਂ ਕੋਈ, ਬਸ ਹੈ ਰੱਬ ਆਪਣੇ ਆਪ ਦਾ। ਰੱਬ ਦਾ ਹੈ ਨਹੀਂ ਕੋਈ, ਬਸ ਹੈ ਰੱਬ ਆਪਣੇ ਆਪ ਦਾ। ਆਪਣਾ ਕਰ ਕਰ ਦੇਖੇ ਕਿਸ ਦਾ ਕੀ ਜ਼ੋਰ ਏ, ਮੌਜ ਭੂਹੇ ਨੀ ਸੌਂਦਾ, ਪੁੱਟ ਸੁੱਟਦਾ ਭੋਰੇ। ਸੇਬੀ ਜੱਗ ਛੱਡ ਦੂੰ, ਭੁੱਲ ਜਾ ਜੁੱਗ ਦੀ ਤਾਂ ਕਾਟਿਆ। ਰੱਬ ਦਾ ਹੈ ਨਹੀਂ ਕੋਈ, ਰੱਬ ਹੈ ਬਸ ਆਪਣੇ ਆਪ ਦਾ। ਰੱਬ ਦਾ ਹੈ ਨਹੀਂ ਕੋਈ, ਰੱਬ ਹੈ ਬਸ ਆਪਣੇ ਆਪ ਦਾ।